ਹਾਂ ਵੀ ਸੱਜਣੋ, ਤੁਹਾਡੀ ਗੱਲ ਕਰਾਉਣੇ ਆ ਦਰਸ਼ਨ ਕਲੇਰ ਨਾਲ। ਤੇ ਉਹ ਜੇ ਕੋਈ ਨਾ ਪਸ਼ੂ ਬਿਮਾਰ ਹੋਵੇ ਤੇ ਉਹਦੇ ਤਕਰੀਬਨ ਆਪਦੇ ਘਰੇ ਉਹਨੇ ਇਹ ਗੱਲ ਸ਼ਰਤ ਗਈ ਆ ਵੀ ਉਹ ਕਹਿੰਦਾ ਮੈਂ ਆਪਦੇ ਕਿਸੇ ਡਾਕਟਰ ਨੂੰ ਨਹੀਂ ਸੱਦਿਆ ਤੇ ਆਪ ਹੀ ਠੀਕ ਕਰ ਲੈਂਦਾ। ਤੇ ਵੀਡੀਓ ਦੇ ਨਾਲ ਬਣੇ ਰਹੋ ਤੁਸੀਂ ਤੇ ਤੁਹਾਨੂੰ ਸਾਰੀਆਂ ਜਾਣਕਾਰੀ ਦੇਵਾਂਗੇ ਵੀ ਕੀ ਕੀ ਇਲਾਜ ਆ, ਕੀ ਕੀ ਕਿਹੜੀ ਗੱਲ ਤੋਂ ਕਿਹੜੀ ਬਿਮਾਰੀ ਤੋਂ ਕਿਹੜਾ ਇਲਾਜ ਕਰਦਾ, ਤੇ ਸਾਰਾ ਬਣੇ ਰਹੋ ਵੀਡੀਓ ਦੇ ਨਾਲ। ਵੀ ਆਪਾਂ ਨਾ ਵੈਸੇ ਦੁਖੀ ਦੁਨੀਆ ਬਹੁਤ ਪਈ ਹੈਗੀ ਤੇ ਕਈ ਬੰਦੇ ਇਹ ਗੱਲਾਂ ਨੂੰ ਮੰਨਦੇ ਆ ਤੇ ਕਈ ਨਹੀਂ ਮੰਨਦੇ। ਤਕਰੀਬਨ ਅਖੀਰ ਨੂੰ ਆਉਣਾ ਹੀ ਪੈਂਦਾ ਆਪਾਂ ਨੂੰ ਪੁਰਾਣੀਆਂ ਗੱਲਾਂ ਤੇ ਪੁਰਾਣੀ ਮਹੰਤ ਜੋ ਵੀ ਕੋਈ ਪਹਿਲਾਂ ਦਵਾਈਆਂ ਬੂਟੀਆਂ ਚੱਲਦੀਆਂ ਸੀ, ਹੁਣ ਫੇਰ ਅਖੀਰ ਨੂੰ ਆ ਕੇ ਸੋਸ਼ਲ ਮੀਡੀਆ ਦਾ ਜ਼ਮਾਨਾ ਤੇ ਆਪਾਂ ਆਮ ਹੀ ਵੇਹਨੇ ਆ ਵੀ ਜੜੀਆਂ ਬੂਟੀਆਂ ਵਾਲੇ ਵੈਦ ਉਹਨਾਂ ਕੋਲੇ ਤਕਰੀਬਨ ਪੱਕਾ ਇਲਾਜ ਹੀ ਹੁੰਦਾ। ਜੇ ਨਹੀਂ ਵੀ ਇਲਾਜ ਹੁੰਦਾ ਤਾਂ ਉਹ ਨੁਕਸਾਨ ਨਹੀਂ ਕਰਦੀ। ਜਿਹੜੀ ਦੇਸੀ ਦਵਾਈ ਆ ਉਹ ਨੁਕਸਾਨ ਵੀ ਨਹੀਂ ਕਰਦੀ ਤੇ ਜੇ ਫਾਇਦਾ ਕਰਤਾ ਤਾਂ ਜੜੋਂ ਹੀ ਚੱਕ ਦਿੰਦੀ ਆ। ਤੇ ਸਾਡੇ ਪਿੰਡ ਦਰਸ਼ਨ ਕਲੇਰ, ਜਿਹਨੂੰ ਬੁੜਿਆਂ ਦਾ ਦਰਸ਼ਨ ਵੀ ਕਹਿ ਦਿੰਦੇ ਆ, ਤੇ ਜਿੱਥੋਂ ਮਰਜ਼ੀ ਪੁੱਛ ਸਕਦੇ ਆ, ਪਿੰਡ Kotha guru. ਇਹ ਕਾਫੀ ਪਸ਼ੂਆਂ ਦੀਆਂ ਦਵਾਈਆਂ ਬਣਾਉਂਦਾ, ਬਾਕੀ ਬੰਦਿਆਂ ਖਾਤਰ ਵੀ ਬਹੁਤ ਬਣਾਉਂਦਾ ਗਾ ਤੇ ਉਹ ਆਪਾਂ ਕਿਸੇ ਦਿਨ ਫੇਰ ਵਿਸ਼ਾ ਤੋਰਾਂਗੇ। ਅੱਜ ਇਕੱਲੇ ਆਪਾਂ ਪਸ਼ੂਆਂ ਦੇ ਵਿਸ਼ੇ ਤੇ ਆਪਾਂ ਗੱਲ ਕਰਦੇ ਆਂਗੇ, ਪਸ਼ੂਆਂ ਦੀਆਂ ਕਿਹੜੀਆਂ ਕਿਹੜੀਆਂ ਦਵਾਈਆਂ। ਹਾਂ ਵੀ ਪਹਿਲਾਂ ਦਰਸ਼ਨ ਬਾਬਾ ਸਤਿ ਸ੍ਰੀ ਅਕਾਲ।
ਸ੍ਰੀ ਅਕਾਲ। ਇਹ
ਤੇ ਜਿਹੜੀ ਆਪਾਂ ਦਵਾਈ ਬਣਾਉਣੇ ਆਗੇ ਪਸ਼ੂਆਂ ਖਾਤਰ, ਉਹ ਕਿਹੜੇ ਕਿਹੜੇ ਕੰਮ ਦੀ ਖਾਤਰ?
ਹਾਂ, ਜੇ ਜੇ ਪਸ਼ੂ ਆਫਰਿਆ ਹੋਵੇ, ਆਫਰਿਆ ਹੋਵੇ ਤੇ ਇੱਕ ਤੋਲਾ ਲੈ ਲੈਣਾ ਲੀਲੇ ਥੋਥੇ ਦਾ।
ਅੱਛਾ, ਨੀਲੇ ਥੋਥੇ ਦਾ,
ਹਾਂ, ਤੇ ਉਹਨੂੰ ਮੱਖਣੀ ਚ ਲਾ ਕੇ ਉਹਦੀ ਜੀਭ ਫੜ ਕੇ ਜੀਭ ਤੇ ਲਈ ਜਾਣਾ, ਵੀਹਾਂ ਪੱਚੀਆਂ ਮਿੰਟਾਂ ਬਾਅਦ ਕੁੱਖ ਥੱਲੇ ਹੋਊ।
ਠੀਕ ਹੈ, ਠੀਕ ਹੈ,
ਜੇ ਪਸ਼ੂ ਦੇ ਹੁੰਦਾ ਹੋਵੇ ਦਰਦ, ਪੰਜ ਪੰਜ ਸੱਤ ਟਿੱਕੀਆਂ ਲੈਣੀਆਂ ਤੇ ਉਹਦੀਆਂ, ਵੱਡਾ ਪਸ਼ੂ ਆ ਤਾਂ ਪੰਜ ਛੇ ਟਿੱਕੀਆਂ ਨਛਾਦਰ ਦੀਆਂ, ਨਛਾਦਰ ਦੀਆਂ ਕੁੱਟ ਕੇ ਤੇ ਉਹਨਾਂ ਹੀ ਉਹਦੇ ਚ ਪਾ ਲੈਣਾ ਨੂਣ, ਨੂਣ ਪਾ ਕੇ ਨਾਲ ਨਾਲ ਦੇ ਦੇਣਾ।
ਠੀਕ ਹੈ, ਠੀਕ ਹੈ, ਠੀਕ ਹੈ,
ਵੀਹਾਂ ਮਿੰਟਾਂ ਪਿੱਛੋਂ ਪੱਚੀਆਂ ਪਿੱਛੋਂ ਪਸ਼ੂ ਖੜਾ ਹੋਊਗਾ, ਭਾਵੇਂ ਲਿਟੀ ਜਾਂਦਾ ਹੋਵੇ।
ਠੀਕ ਹੈ,
ਜੇ ਪਸ਼ੂ ਦੇ ਭਾਰ ਪੈਂਦਾ ਹੋਵੇ, ਮੈਂਸ ਦੇ ਜਾਂ ਮੱਝ ਕੋਈ ਵੀ ਗਾਂ ਹੈ, ਉਹਦੇ ਦੂਜਾ ਪੰਜਾਹ ਗ੍ਰਾਮ ਲੈ ਲੈਣੇ ਆ ਮਸਤਰੂਮੀ, ਮਸਤਰੂਮੀ ਉਹਨੂੰ ਕਸੇ ਨਾ ਕਸੇ ਦੇ ਵਿੱਚ ਉਹਨੂੰ ਦੇ ਦੇਣੀ ਹੈ, ਮੁੜ ਕੇ ਭਾਰ ਨਾ ਪਊਗਾ।
ਹਾਂ, ਠੀਕ ਹੈ, ਠੀਕ ਹੈ। ਵੀ ਆਪੇ ਚਾਹੇ ਨਾਲ ਨਾ ਦੇ ਦਿਓ, ਕਿਵੇਂ ਦੇ ਦਿਓ, ਅੰਦਰ ਜਾਣੀ ਚਾਹੀਦੀ ਆ।
ਬਸ ਤੇ ਅੰਦਰ ਜਾਣੀ ਚਾਹੀਦੀ ਹੈ, ਕਾਸੇ ਨਾ ਦੇ ਦਿਓ।
ਠੀਕ ਹੈ,
ਤੇ ਜੇ ਪਸ਼ੂ ਨੂੰ ਲੱਗੀ ਹੋਵੇ ਮੋਕ ਤਾਂ ਉਹਨੂੰ ਅੱਧਾ ਕਿਲੋ ਦਹੀਂ ਤੇ ਵਿੱਚ ਅੱਧੇ ਅੱਧੇ ਗਲਾਸ ਨੂੰ ਤੇਲ ਸਰੋਂ ਦਾ ਪਾ ਕੇ ਤੇ ਵਿੱਚ ਬਸਾਰ ਦੇ ਦੋ ਦੋ ਚਮਚੇ ਤਿੰਨ ਦੇ ਦੇਣੇ, ਕਿੰਨਾ ਵੀ ਪਸ਼ੂ ਨੂੰ ਮੋਕ ਲੱਗੇ ਵੇ ਹਟ ਜਾਣੀ ਹੈ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਬਾਕੀ
ਹੋਰ ਕੋਈ ਦੱਸ ਦਿਓ, ਕੋਈ ਹੋਰ ਕੋਈ ਨੁਕਤਾ, ਜਿਵੇਂ ਪਸ਼ੂ ਕਈ ਰਹਿੰਦੇ ਨਹੀਂ, ਬੋਲਦੇ ਨਹੀਂ, ਉਹੋ ਜਿਹੀਆਂ ਗੱਲਾਂ ਬਾਤਾਂ।
ਉੱਤੇ ਦਾ ਰਹਿੰਦੇ ਦਾ ਪਸ਼ੂ ਆਮ ਤਾਂ ਆਹ ਜਿਹੜਾ ਕੇਲਿਆਂ ਦਾ ਉਹ ਗੁੱਲਾ ਜਿਹਾ ਲੌਂਕਦਾ ਹੁੰਦਾ ਥੱਲੇ ਗੁੱਛੇ ਦੇ, ਹਾਂ ਹਾਂ, ਜਦੋਂ ਪਸ਼ੂ ਬਣ ਗਿਆ ਉਹਨੂੰ ਦੂਜਾ ਚੀਰ ਕੇ ਪੱਠਿਆਂ ਦੇ ਵਿੱਚ ਚਾਰ ਦਿਓ, ਬਸ ਉਹਦੇ ਨਾਲ ਪਸ਼ੂ ਰਹਿ ਜਾਊਗਾ।
ਉਹ ਲਾਲ ਜਿਹਾ ਕਬੂਤਰ ਜਿਹਾ, ਹਾਂ ਹਾਂ, ਠੀਕ ਆ, ਉਹਦੇ ਨਾਲ ਰਹਿ ਜਾਊਗਾ।
ਹਾਂ
ਵੀ ਇਹ ਜਾਣੀ ਕਿ ਸ਼ਰਤ ਗੱਲ ਆ ਜੀ ਆ ਪਸ਼ੂਆਂ ਦਾ।
ਹਾਂ, ਜਾਂ ਕੋਈ ਦਵਾਈ ਨਾ ਜੋ ਕਰਕੇ ਵੇਖ ਲਿਓ, ਜੇ ਨਾ ਉੱਥੇ ਤਾਂ ਮੈਨੂੰ ਫੋਨ ਲਾ ਲਿਓ, ਮੇਰਾ ਨੰਬਰ ਵੀ ਲਿਖ ਲਿਖਾ ਦੀ, ਨੰਬਰ ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਣੰਜਾ ਤੇਈ।
ਤੇ ਨੰਬਰ ਕਿੰਨਾ ਤੁਹਾਡਾ? ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਣੰਜਾ ਤੇਈ।
ਹਾਂ,
ਦੋਸਤੋ ਗੱਲ ਇਹ ਆ, ਛਿਹੱਤਰ ਨੌ ਸੌ ਪੈਂਹਠ ਜ਼ੀਰੋ ਉਣੰਜਾ ਤੇਈ ਇਹ ਫੋਨ ਨੰਬਰ ਆ, ਤੇ ਆਹ ਫੋਨ ਮਿਲਣ ਵਾਲੀ ਦਵਾਈ ਵਾਲੇ ਦਾ ਆ ਵੀ ਗਿਆ ਕਿਸੇ ਦਾ। ਤੇ ਇਹ ਤਾਂ ਇੱਕ ਬੁੜਾ ਗੱਲ ਇਹ ਆ ਵੀ ਤੂੰ ਆਪਦੇ ਕੰਨੋਂ ਦੱਸਤਾ ਵੀ ਆਹ ਚੀਜ਼ਾਂ ਲੈ ਕੇ ਤੇ ਆਹ ਪਸ਼ੂਆਂ ਨੂੰ ਆਹ ਚੀਜ਼ ਤੋਂ ਆਰਾਮ ਆ ਜਾਂਦਾ, ਵੀ ਆਹ ਆਹ ਚੀਜ਼ਾਂ ਲੈ ਲਓ।
ਹੂੰ ਹਾਂ ਹਾਂ ਹਾਂ
ਤੇ ਜੇ ਕਿਸੇ ਤੇ ਮੇਰੇ ਕਾ ਕੋੜੀ ਹੁੰਦਾ, ਕਈ ਵਾਰੀ ਕੋਈ ਬਣਾਉਣੀ ਨਾ ਆਉਂਦੀ ਹੋਵੇ ਤੇ ਬਣੀ ਬਣਾਈ ਵੀ ਮਿਲ ਜਾਂਦੀ ਹੈ ਤੇਥੋਂ?
ਬਣੋ ਬਣੀ ਬਣਾਈ ਬਣਾ ਕੇ ਦਿਆਂਗੇ। ਹਾਂ, ਫੋਨ ਕਰਦੇ ਬਣਾ ਦੂੰ।
ਅੱਛਾ, ਬਣਾ ਕੇ ਰੱਖ ਦਿੰਨਾ।
ਹਾਂ।
ਜਿਹੜਾ ਕੋਈ ਆਪਦਾ ਖਰਚਾ ਪਾਣੀ ਆਉਂਦਾ ਉਹ,
ਹਾਂ ਜਦੋਂ ਹਾਂ ਹਾਂ ਉਹ ਬਣਾ ਕੇ ਰੱਖ ਦੇਈਦੀ ਹੈ।
ਯਾਨੀ ਕਿ ਬਣਾਉਣਾ ਫ੍ਰੀ ਆ, ਜਿਹੜਾ ਕੋਈ ਖਰਚਾ ਪਾਣੀ ਆਉਂਦਾ ਉਹ ਲੈਣਾਗਾ ਦਵਾਈ ਤੇ, ਉਹਦਾ ਹੱਕ ਵੀ ਬਣਦਾਗਾ।
ਆਹੋ, ਦਵਾਈ ਤੇ ਜਿਹੜੇ ਲੱਗਣਗੇ ਉਹ ਤਾਂ ਲੈਣੇ ਪੈਣਗੇ। ਹਾਂ।
ਦੋਸਤੋ, ਗੱਲ ਇਹ ਆ ਵੀ ਜੇ ਮੰਨ ਲਓ ਗੱਲ ਕਿਸੇ ਕੋਲੇ ਟਾਈਮ ਹੈ ਨਹੀਂ, ਪਹਿਲੀ ਗੱਲ ਤਾਂ ਇਹਨੇ ਦੱਸ ਹੀ ਦਿੱਤਾ ਵੀ ਆਹ ਆਹ ਚੀਜ਼ਾਂ ਲੈ ਲਓ, ਆਹ ਆਹ ਚੀਜ਼ਾਂ ਫਾਇਦਾ ਕਰਦੀਆਂ, ਆਹ ਕੰਮ ਤੋਂ ਫਾਇਦਾ ਕਰਦੀਆਂ। ਤੇ ਜੇ ਕਿਸੇ ਕੋਲੇ ਬਣਾਉਣ ਦਾ ਸਮਾਂ ਨਹੀਂ, ਚਾਹੇ ਮੇਰੇ ਅੱਗੇ ਨੂੰ ਨਹੀਂ ਤਜਰਬਾ ਆਉਂਦਾ ਕੋਈ, ਤੇ ਇਹਦੇ ਨਾਲ ਫੋਨ ਤੇ ਕੰਟੈਕਟ ਕਰਕੇ ਤੇ ਆਪਾਂ ਬਣਵਾ ਵੀ ਸਕਦੇ ਆ। ਜਿਹੜਾ ਦਵਾਈ ਦਾ ਖਰਚਾ ਆਊਗਾ ਉਹ ਤਾਂ ਅਗਲੇ ਨੂੰ ਦੇਣਾ ਹੀ ਪੈਂਦਾ ਹੁੰਦਾ। ਵੇਖੋ, ਗੱਲ ਇਹ ਆ, ਇੰਨੇ ਹੀ ਬਹੁਤ ਹੁੰਦਾ ਜਿਹੜੇ ਊਂ ਸੇਵਾ ਕਰੀ ਜਾਂਦਾ ਬੰਦਾ। ਤੇ ਦਵਾਈ ਤਾਂ ਅੱਜ ਕੱਲ੍ਹ ਮਹਿੰਗਾਈ ਦਾ ਜ਼ਮਾਨਾ, ਹਰੇਕ ਬੰਦੇ ਤੋਂ ਆਪਣਾ ਘਰ ਹੀ ਨਹੀਂ ਲੋਟ ਆਉਂਦਾ ਹੁੰਦਾ। ਇੰਨਾ ਬਹੁਤ ਹੁੰਦਾ ਵੀ ਜਿਹੜੇ ਪੁਰਾਣੇ ਬੰਦੇ ਜਿਹੜੇ ਇਹ ਕੰਮਕਾਰ ਕਰੀ ਜਾਂਦੇ ਆ, ਤੇ ਇਹਨਾਂ ਦਾ ਇਹੀ ਧੰਨਵਾਦ ਆ। ਕਿ ਉਹ ਪਸ਼ੂ ਵੀ ਅੱਜ ਕੱਲ੍ਹ ਜਿਹੜਾ ਫਸਲ ਤੋਂ ਮਹਿੰਗਾ ਹੋ ਗਿਆ ਕੰਮ, ਹੁਣ ਲੱਖ ਡੂਢ ਲੱਖ ਤੋਂ ਘੱਟ ਪਸ਼ੂ ਨਹੀਂ ਬਣਦਾ। ਤੇ ਜੇ ਕੋਈ ਪਸ਼ੂ ਕਿਸੇ ਦਾ, ਜੇ ਆਪਾਂ ਮੰਨ ਲਓ ਗੱਲ ਸੌ ਬੰਦੇ ਕੋਲੇ, ਪੰਜ ਸੌ ਬੰਦੇ ਕੋਲੇ, ਦੋ ਹਜ਼ਾਰ ਬੰਦੇ ਕੋਲੇ ਇਹ ਵੀਡੀਓ ਜਾਂਦੀ ਆ, ਤੇ ਜੇ ਕਿਸੇ ਦਾ ਪਸ਼ੂ ਫਾਇਦਾ ਹੁੰਦਾ ਜਾਂ ਕਿਸੇ ਦਾ ਪਸ਼ੂ ਬਚਦਾਗਾ, ਤੇ ਇਹ ਵੀ ਪੁੰਨ ਵਾਲਾ ਕੰਮ ਹੀ ਹੁੰਦਾਗਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੀ ਚੱਲਿਓ, ਤੇ ਆਪਾਂ ਅੱਗੇ ਵੀ ਤੁਹਾਨੂੰ ਹੋਰ ਵੀ ਆਪਾਂ ਜਾਣਕਾਰੀਆਂ ਇਹ ਤੋਂ ਦਵਾਉਂਦੇ ਰਹਾਂਗੇ, ਤੇ ਅੱਗੋਂ ਅੱਡੋ ਅੱਡੀ ਭਾਗਾਂ ਦੇ ਵਿੱਚ ਆਪਾਂ ਵੰਡਾਂਗੇ ਇਹ ਚੀਜ਼ਾਂ। ਤੇ ਹੁਣ ਇਹ ਤੋਂ ਬਾਅਦ ਜਦੋਂ ਆਪਾਂ ਪਾਈ, ਉਦੋਂ ਆਪਾਂ ਜਿਹੜੇ ਕੋਈ ਬੰਦਿਆਂ ਨੂੰ ਜਾਂ ਕੋਈ ਨੁਕਸ ਹੁੰਦਾ ਜਾਂ ਕੋਈ ਬੁੜੀਆਂ ਨੂੰ ਕੋਈ ਬਿਮਾਰੀ ਹੁੰਦੀ ਆ, ਕੋਈ ਮਾੜੀ ਮੋਟੀ ਗੱਲਬਾਤ ਜਾਂ ਕੋਈ ਜਿਵੇਂ ਕਈ ਤਰ੍ਹਾਂ ਦੀਆਂ ਬਿਮਾਰੀਆਂ ਹੁੰਦੀਆਂ, ਤੇ ਉਹ ਆਪਾਂ ਗਾਂਹ ਵਾਲੀ ਵੀਡੀਓ 'ਚ ਤੁਹਾਨੂੰ ਸਾਰਾ ਇਹਦਾ। ਅੱਜ ਵੈਸੇ ਅਸੀਂ ਚੌੜ ਜੀ ਕਰਨ ਲੱਗ ਗਏ ਤੇ ਬੈਠੇ ਧਰਮਸ਼ਾਲਾ ਦੇ ਵਿੱਚ, ਤੇ ਚੌੜ ਚੌੜ ਚੱਲੇ ਇੰਨੀਆਂ ਗੱਲਾਂ ਆਪਾਂ ਤੋਂ ਪੁੱਛ ਲਈਆਂ। ਤੇ ਉਹ ਤੇ ਹੋਰ ਦੱਸ ਦਿਓ ਕਿਹੜਾ ਗਾਂ ਜੀ।
ਦੋ ਹੋਰ ਪਾ ਦੇ ਦੋ ਗੱਲਾਂ। ਇੱਕ ਦੂਜਾ, ਜੇ ਪਸ਼ੂ ਲੰਗੜਾ ਤਾਪ ਹੋਵੇ ਕਿਸੇ ਪਸ਼ੂ ਨੂੰ, ਮਗਰਲੀ ਲੱਤ ਨਹੀਂ ਲਾਉਂਦਾ ਹੁੰਦਾ, ਮਗਰਲੀ ਲੱਤ ਨੂੰ ਲੰਗੜਾ ਤਾਪ ਹੁੰਦਾ, ਮੂਹਰਲੀ ਨੂੰ ਨਹੀਂ ਹੁੰਦਾ।
ਹਾਂ, ਠੀਕ ਹੈ।
ਇੱਕ ਲੱਤ ਮਗਰਲੀ ਲੱਤ ਨੂੰ ਹੁੰਦਾ, ਉੱਠਿਆ ਨਹੀਂ ਜਾਂਦਾ ਉਹ ਤੋਂ ਛੇਤੀ ਤਾਂ ਉੱਠਿਆ ਨਹੀਂ ਜਾਂਦਾ, ਉੱਠ ਖੜੇ ਤਾਂ ਲੱਤ ਚੱਕ ਕੇ ਖੜੂਗੀ।
ਅੱਛਾ, ਜੇ ਲੰਗੜਾ ਤਾਪ ਹੋਵੇ ਉਹ ਮਗਰਲੀ ਲੱਤ ਹੀ ਲੰਗ ਮਾਰੂ।
ਉਹਨੂੰ ਪਾਈਆ ਪੱਕੀ ਮਸਰੀ ਲੈ ਲੈਣੀ ਹੈ, ਜਿਹੜੀ ਦਾਲ ਧਰਨ ਵਾਲੀ ਮਸਰੀ, ਉਹਨੂੰ ਰਿੰਨ ਲੈਣਾ ਪੂਰਾ ਪੂਰਾ।
ਠੀਕ ਹੈ। ਮਸਰੀ, ਠੀਕ ਹੈ, ਠੀਕ ਹੈ।
ਜਦੋਂ ਰਿੱਝ ਗਈ ਦਾਲ ਜਮਾਂ ਪੋਲੀ ਹੋ ਗਈ, ਉਹਦਾ ਅੱਧਾ ਗਲਾਸ ਪਾ ਕੇ ਸਰੋਂ ਦੇ ਤੇਲ ਦਾ ਫੈਂਟ ਕੇ ਦੇ ਦਿਓ, ਆਥਣ ਨੂੰ ਕਾਇਮ।
ਨਹੀਂ, ਜਿਹੜੀ ਦਾਲ ਧਰਨੀ ਹੈ ਕੱਲੀ ਮਸਰੀ ਧਰਨੀ ਹੈ ਕਿ ਉਵੇਂ ਜਿਵੇਂ ਉਬਲਵੀਂ ਧਰਦੇ, ਕੋਈ ਨੂਣ ਮਿਰਚ ਨਹੀਂ ਪਾਉਣਾ ਉਹ ਚ?
ਉਹ ਕੱਲੀ ਕੱਲੀ ਉਬਲਮੀ ਧਰ ਦਿਓ। ਹਾਂ ਹਾਂ, ਨਾ ਨਾ ਕੁਛ ਨਹੀਂ ਪਾਉਣਾ, ਕੱਲਾ ਸਰੋਂ ਦਾ ਤੇਲ ਪਾਉਣਾ ਥੱਲੇ ਲਾ ਕੇ।
ਠੀਕ ਹੈ, ਸਰੋਂ ਦਾ ਤੇਲ ਪਾ ਕੇ ਤੇ ਬਾਅਦ ਦੇ ਵਿੱਚ
ਅੱਧਾ ਗਲਾਸ ਅੱਧਾ ਗਲਾਸ ਪਾ ਕੇ ਦੇ ਦਿਓ, ਲੰਗੜਾ ਤਾਪ ਆਥਣ ਨੂੰ ਬਸ।
ਬਸ ਠੀਕ ਹੈ।
ਆਪ ਰਾਹੀਂ ਮੈਲਾ ਮੂਤਦਾ ਹੁੰਦਾ, ਉਹ ਸੰਖ ਭਸਮ ਹੁੰਦਾ, ਉਹਦੇ ਦਤਾਰਗੇ ਦੀ ਫੋਟੋ ਤੋਲੇ ਦੀ ਸ਼ੀਸ਼ੀ ਆਉਂਦੀ ਆ ਫਸਾਰੀਆਂ ਤੋਂ, ਉਹ ਸਾਰੀ ਦੇ ਦੇਣੀ ਹੈ ਦੋ ਵਾਰਾਂ ਚ ਕਰਕੇ, ਜਾਂ ਪਸ਼ੂ ਮੈਲਾ ਨਾ ਮੂਤੂਗਾ।
ਹਾਂ, ਠੀਕ ਹੈ, ਠੀਕ ਹੈ। ਇਹ ਤਾਂ ਗਾਈਆਂ ਗੁਈਆਂ ਤਾਂ ਆਮ ਹੀ ਲੱਗ ਜਾਂਦੀਆਂ ਇਹ।
ਅਤੇ ਗਾਈਆਂ ਨੂੰ ਮੈਂ ਹਟਾਇਆ।
ਅੱਛਾ, ਕੀ ਚੀਜ਼ ਆ ਦੁਬਾਰੇ ਫੇਰ ਬੋਲ ਦਿਓ।
ਸੰਖ ਭਸਮ ਆ, ਉਸ ਉਹਦੇ ਦਤਾਰਗੇ ਦੀ ਫੋਟੋ ਹੁੰਦੀ ਹੈ, ਸ਼ੀਸ਼ੀ ਆਉਂਦੀ ਹੈ ਇੱਕ ਤੋਲੇ ਦੀ, ਸੰਖ ਭਸਮ ਹੁੰਦਾ।
ਸੰਖ ਸੰਖ ਭਸਮ ਦੇ ਦੇ ਜੇ ਕੋਈ ਵੀ ਮੈਲੇ ਰਾਹੀਂ ਪਿਸ਼ਾਬ ਪਿਸ਼ਾਬ ਰਾਹੀਂ ਮੈਲਾ ਆਉਂਦਾ।
ਹਾਂ ਹਾਂ ਹਾਂ, ਮੈਲਾ ਮੂਤਦਾ। ਹਾਂ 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 ਹਾਂ।
ਠੀਕ ਹੈ।
ਤੇ ਉਹ ਸੀਸੀ ਲਿਆ ਕੇ ਦੇ ਦੇ।
ਹਾਂ, ਉਹ ਸੀਸੀ ਲਿਆ ਕੇ ਦੇ ਦੇ, ਬਸ ਉਹ ਨਾਲ ਦੀ ਨਾਲ ਖਤਮ।
ਗਾਈਆਂ ਤਾਂ ਤਕਰੀਬਨ ਮਰਦੀਆਂ ਹੀ ਮੈਲੇ ਨਾਲ ਆ।
ਹਾਂ, ਮੈਂ ਮੇਰੀ ਆਪ ਦੀ ਮੈਸ ਮਰੀ ਹੈ, ਤਾਂ ਹੀ ਤਜਰਬਾ ਕਰਿਆ।
ਠੀਕ ਹੈ, ਠੀਕ ਹੈ। ਲੈ ਦੋਸਤੋ, ਗੱਲ ਇਹ ਆ ਵੀ ਆ ਇੱਕ ਹੋਰ ਤਜਰਬਾ ਆ ਗਿਆ ਤੇ ਹੋਰ ਅੱਗੇ ਇੱਕ ਹੋਰ, ਜਿਵੇਂ ਹੌਲੀ ਹੌਲੀ, ਕਿਉਂ ਅਨਪੜ੍ਹ ਬੰਦਾ ਹੋਣ ਕਰਕੇ ਥੋੜਾ ਜਿਹਾ ਪੜ੍ਹਿਆ ਲਿਖਿਆ ਘੱਟ ਆ ਤੇ ਹੌਲੀ ਹੌਲੀ ਯਾਦ ਆਉਂਦਾ, ਤੇ ਆਪਾਂ ਇਹ ਨਾ ਗੱਲ ਕਰਿਓ, ਕਈ ਵਾਰੀ ਅਗਲਾ ਕਹਿੰਦਾ ਯਾਰ ਊਂ ਹੌਲੀ ਹੌਲੀ ਜੇ ਦੱਸੀ ਜਾਂਦਾ, ਜਿਵੇਂ ਯਾਦ ਆਈ ਜਾਂਦਾ ਉਵੇਂ ਦੱਸੀ ਜਾਂਦਾ।
ਤੇ ਇੱਕ ਹੋਰ ਸੀ,
ਹਾਂਜੀ, ਹੋਰ ਅੱਗੇ?
ਇੱਕ ਜੇ ਪਸ਼ੂ ਨੂੰ ਗਰਮ ਸਰਦ ਹੋਇਆ ਹੋਵੇ, ਨਿਸ਼ਾਨੀ ਦੱਸਦਾ ਤੁਹਾਨੂੰ ਗਰਮ ਸਰਦ ਵੀ ਕਿਵੇਂ ਪਰਖਣਾ ਆਪਾਂ।
ਠੀਕ ਹੈ।
ਉਹ ਸੂਈ ਲੈ ਲਓ ਗੋਦਾਮ ਲਾਉਣ ਵਾਲੀ, ਉਹਦੇ ਮੂਹਰਲੇ ਬਾਹੂ ਉਤੋਂ ਦੀ ਐਂ ਖਿੱਚਣੀ ਐ।
ਠੀਕ ਹੈ। ਠੀਕ ਹੈ।
ਜੇ ਤਾਂ ਉਹਨੇ ਪਿੰਡਾ ਝਣਕਿਆ ਫੇਰ ਤਾਂ ਉਹ ਤੰਦਰੁਸਤ ਆ, ਜੇ ਉਹਨੇ ਪਿੰਡਾ ਨਹੀਂ ਝਣਕਿਆ ਤਾਂ ਗਰਮ ਸਰਦ ਹੋ ਗਈ।
ਠੀਕ ਹੈ। ਫਿਰ ਗਰਮ ਸਰਦ ਹੋਇਆ ਵਾ।
ਹਾਂ ਹਾਂ, ਮੂਹਰਲੇ ਬਾਹੂ ਤੋਂ ਦੀ ਸੂਈ ਐਂ ਖਿੱਚ ਦੇਣੀ ਐ।
ਉਹ ਯਾਨੀ ਕਿ ਪੀ- ਐ ਪੀੜ ਮੰਨੂਗੀ।
ਹਾਂ ਹਾਂ, ਜੇ ਉਹ ਪਿੰਡਾ ਨਾ ਝਣਕਿਆ ਫੇਰ ਗਰਮ ਸਰਦ ਪੱਕਾ ਹੈ।
ਪੱਕਾ ਹੋਇਆ ਵਾ। ਤੇ ਇਹਦੇ ਵਾਸਤੇ ਇਲਾਜ?
ਇਹਦੇ ਵਾਸਤੇ ਇਲਾਜ ਹੈਗਾ ਦੇਣੀ ਆ ਉਹ ਪਾਣੀ ਮੈਸ ਗਿਆ ਗੂਗਲ ਦੋ ਛਟਾਂ, ਪੰਜਾਹ ਗ੍ਰਾਮ ਮੈਸ ਗਿਆ ਗੂਗਲ।
ਮੈਸ ਦਾ ਗੂਗਲ।
ਹਾਂ, ਪੰਜਾਹ ਗ੍ਰਾਮ ਉਹਨੂੰ ਦੁੱਧ 'ਚ ਰਿੰਨ ਕੇ ਖੀਰ ਵਾਂਗੂ ਬਣਾ ਲੈਣਾ ਤੇ ਉਹਨੂੰ ਰਿੰਨ ਕੇ ਐਂ ਮਲਾਈ ਨਹੀਂ ਆਉਣ ਦੇਣੀ, ਘਕਾਈ ਜਾਣਾ ਕਿਲੋ ਦੁੱਧ 'ਚ।
ਠੀਕ ਹੈ।
ਮੁੜ ਕੇ ਉਹਨੂੰ ਦੇ ਕੇ ਤੇ ਉੱਤੇ ਪਾ ਕੇ ਲੀੜਾ ਮਾੜਾ ਜਿਹਾ ਲੈ ਕੇ ਚੂਲੀ 'ਚ ਤੇਲ ਆ ਦੂਜਾ ਉਹ ਕੱਚਾ ਦੁੱਧ ਉਹਦੀ ਸਾਰੀ ਕੰਗਰੋੜ ਤੇ ਮਲ ਕੇ ਨੂਨ ਤੇ ਜਵਾਨ ਭੁੱਕ ਕੇ ਉਹਨੂੰ ਉੱਥੇ ਬੰਨ੍ਹ ਦੇਣਾ ਜਿੱਥੇ ਹਵਾ ਨਾ ਲੱਗੇ ਲੀੜਾ ਦੇ ਕੇ। ਜੇ ਸਿਆਲ ਦੀ ਰੁੱਤ ਆ ਤਾਂ ਉੱਥੇ ਲੀੜਾ, ਜੇ ਨਹੀਂ ਨਹੀਂ ਸਿਆਲ ਦੀ ਤਾਂ ਊਂ ਬੰਨ੍ਹ ਦੇ ਜਿੱਥੇ ਹਵਾ ਨਹੀਂ ਹਾਂ, ਮੁੜਕਾ ਆਵੇ।
ਠੀਕ ਹੈ। ਵੀ ਜਾਨੀ ਉਹਨੂੰ ਮੁੜਕਾ ਆਵੇ।
ਫਿਰ ਉਸ ਤੋਂ ਬਾਅਦ ਉਹ ਜਿਹੇ ਜੇ ਪਾਣੀ ਨਾਲ ਆਪਾਂ ਨਹਾਉਂਦੇ ਆ ਤੱਤੇ ਨਾਲ, ਉਦੋਂ ਜਦੋਂ ਬਾਰਾਂ ਤੇਰਾਂ ਘੰਟਿਆਂ ਮਗਰੋਂ ਉਹਨੂੰ ਤੱਤੇ ਪਾਣੀ ਨਾਲ ਨਹਾ ਦੇ ਬਸ ਪਾਉ ਬਾਰਾਂ।
ਠੀਕ ਹੈ। ਹਾਂ, ਹਾਂ, ਠੀਕ ਹੈ, ਵੀ ਉਹ ਸਾਰਾ ਪਿੰਡਾ ਖੁੱਲ ਜੂਗਾ ਉਹਦਾ।
ਹਾਂ,
ਦੋਸਤੋ, ਇਹ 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 ਜਿਹੜੀ ਗੱਲਾਂ ਇਹ ਨਾ ਬਹੁਤ ਵੱਡੇ ਨੁਕਤੇ ਆ ਇਹ। ਇਹ ਆਮ ਆਪਾਂ ਡਾਕਟਰਾਂ ਨੂੰ ਨਾ, ਇਹ ਡਾਕਟਰ ਆਪਾਂ ਤੋਂ ਇਹਨਾਂ ਚੀਜ਼ਾਂ ਦੇ ਹਜ਼ਾਰਾਂ ਰੁਪਏ ਲੈ ਜਾਂਦੇ ਆ। ਵੇਖੋ ਗੱਲ ਇਹ, ਜੇ ਲੱਖ ਰੁਪਏ ਦਾ ਪਸ਼ੂ ਆ ਤਾਂ ਵੀਹ ਹਜ਼ਾਰ ਰੁਪਏ, ਦਸ ਹਜ਼ਾਰ ਰੁਪਏ ਆਮ ਹੀ ਹੁਣ ਦਵਾਈਆਂ ਤੇ ਲੱਗ ਜਾਂਦਾ ਇਹ। ਜੇ ਆਪਾਂ ਡਾਕਟਰੀ ਇਲਾਜ 'ਚ ਪੈ ਜਾਈਏ ਨਾ ਤੇ ਪੰਜ ਪੰਜ ਸੱਤ ਸੱਤ ਹਜ਼ਾਰ ਰੁਪਏ ਦੇ ਟੀਕੇ ਦਵਾਈਆਂ ਐਵੇਂ ਹੀ ਲੱਗ ਜਾਂਦੀਆਂ। ਕੋਈ ਡਾਕਟਰ ਲੈ ਜਾਂਦਾ, ਉਹਨੇ ਤਾਂ ਵੀ ਲੈਣਾ ਹੀ ਆ ਬਾਈ, ਉਹਨੂੰ ਕਿਹੜਾ ਆਪਾਂ ਘਰੇ ਜਾ ਕੇ ਸੱਦ ਕੇ ਲਿਆਉਣੇ ਆ, ਤਾਂ ਹੀ ਲੈਂਦਾ ਉਹ। ਤੇ ਇਹ ਜੇ ਆਪਣੇ ਕੋਲੇ ਇਹ ਫਾਰਮੂਲੇ ਹੈਗੇ ਆ, ਇਹਦੇ ਕੋਲੇ ਬੁੜੇ ਕੋਲੇ ਫਾਰਮੂਲੇ ਹੋਣ ਕਰਕੇ ਆਪਾਂ ਇਹਨੂੰ ਤਾਂਹੀਓ ਕੈਮਰੇ ਦੇ ਮੂਹਰੇ ਲਿਆਂਦਾ ਵੀ ਕਿਸੇ ਦਾ ਫਾਇਦਾ ਹੋ ਸਕਦਾ। ਤੇ ਬੁੜਿਆ ਧੰਨਵਾਦ ਤੇਰਾ ਜਿਹੜੀਆਂ ਇੰਨੀਆਂ ਗੱਲਾਂ ਦੱਸੀਆਂ, ਤੇ ਗਾਂਹ ਵਾਸਤੇ ਆਪਾਂ ਹੋਰ ਵੀ ਆਪਾਂ।
ਜੇ ਪਸ਼ੂ ਪੱਠੇ ਨਾ ਖਾਂਦਾ ਹੋਵੇ, ਵੱਡੀਆਂ ਲੈਚੀਆਂ ਪੰਜ ਸੱਤ ਕੁੱਟ ਕੇ ਪੰਜ ਛੇ ਦਿਨ ਦਿੰਦਾ ਦਿੰਦੇ ਰਹਿਣਾ।
ਠੀਕ ਹੈ।
ਵੱਡੀਆਂ ਲੈਚੀਆਂ ਕੁੱਟ ਕੇ ਸਣੇ ਫੋਲ ਕੇ ਕਾਸੇ 'ਚ ਦੇ ਦਿਆਂ।
ਅੱਛਾ, ਵੱਡੀਆਂ ਲੈਚੀਆਂ ਸਾਬਤੀਆਂ ਦੇ ਦਿਓ
ਵੱਡੀਆਂ ਲੈਚੀਆਂ ਕੁੱਟ ਕੇ, ਸਾਫ ਕੁੱਟ ਕੇ ਵਿੱਚ ਬਲੇਟ ਨਾ ਪੱਠੇ ਖਾਣ ਲੱਗੂਗੀ, ਭੁੱਖ ਲ- ਭੁੱਖ ਲੱਗੂਗੀ ਉਹਦੇ ਨਾਲ, ਜੇ ਨਾ ਪੱਠੇ ਘੱਟ ਖਾਂਦਾ ਤਾਂ।
ਵੀ ਹਾਜ਼ਮਾ ਹਾਜ਼ਮਾ ਸਹੀ ਹੋਣ ਤੋਂ। ਠੀਕ ਹੈ, ਠੀਕ ਹੈ। ਤੇ ਦੋਸਤੋ ਗੱਲ ਇਹ ਹੈ ਵੀ ਜੇ ਕਈ ਵਾਰੀ ਪਸ਼ੂ ਪੱਠੇ ਘੱਟ ਖਾਂਦਾ ਨਾ, ਆਪਾਂ ਕਹਿੰਦੇ ਨੇ ਵੀ ਇਹ ਕਮਜ਼ੋਰ ਜਾਗਾ, ਮੂੰਹ ਮਾਰਿਆ ਜਾ, ਤੇ ਉਹਨੂੰ ਲੈਚੀਆਂ ਵੱਡੀਆਂ ਕੁੱਟ ਕੇ ਦੇ ਦਿਓ ਤੇ ਪੱਠੇ ਵਧੀਆ ਖਾਣ ਲੱਗ ਜੂਗੀ ਤੇ ਵਧੀਆ ਕੋਕਾ ਕੱਢਣ ਲੱਗ ਜੂ।
ਪੰਜ ਸੱਤ।
ਇਹ ਇੰਨੀਆਂ ਕੁ ਸੀਗੀਆਂ ਆਪਾਂ ਯਾਨੀ ਕਿ ਇਹਦੇ ਕੋਲੇ ਫਾਰਮੂਲੇ, ਤੇ ਬਾਕੀ ਆਪਾਂ ਫੇਰ ਕਿਸੇ ਦਿਨ ਕਾਪੀ ਤੇ ਲਿਖ ਕੇ ਨਾ, ਤੇ ਉਦੋਂ ਬਾਅਦ ਇੱਕ ਜਾਣੇ ਨੂੰ ਸਾਰੇ ਨੂੰ ਆਪਾਂ ਬੁਲਾਵਾਂਗੇ ਤੇ ਲਿਖ ਕੇ ਵੀ ਨਾਲ ਆਪਾਂ ਨਾਲ WhatsApp ਇਹਦੇ ਉੱਤੇ ਆਪਾਂ ਪ੍ਰਿੰਟ ਚਲਾ ਦਾਂਗੇ ਵੀ ਆਹ ਕਸ ਵਾਸਤੇ ਆਹ। ਤੇ ਮਾੜਾ ਜਿਹਾ ਅੱਜ ਅਸੀਂ ਪਹਿਲਾ ਭਾਗ ਹੀ ਚਲਾਇਆ ਤੇ ਦੂਜੇ ਭਾਗ ਦੇ ਵਿੱਚ ਸਾਰਾ ਆਪਾਂ ਡਿਟੇਲ ਦਾ ਦੱਸਾਂਗੇ।